ਇਹ ਸਪਾ ਕੈਪ ਆ ਗਈ, ਹਨਾ?
ਹਾਂਜੀ ਵੀਰੇ।
ਸਪਾ ਕੈਪ ਤੁਹਾਨੂੰ 500-700 ਰੁਪਏ ਦੀ ਬਾਜ਼ਾਰੋਂ ਮਿਲਦੀ ਹੈ।
ਹਾਂਜੀ ਵੀਰੇ।
160 ਰੁਪਏ ਦੀ ਦੇ ਦਾਂਗਾ।
ਉਹ ਬੱਲੇ ਬਾਈ।
160 ਰੁਪਏ ਦੀ ਸਪਾ ਕੈਪ। ਇਹ ਕਿੱਡਾ ਵੱਡਾ ਟ੍ਰਿਮਰ ਹੈ।
ਹਾਂਜੀ ਵੀਰੇ।
ਇਹ ਕੱਲ੍ਹ ਹੀ ਮਾਲ ਉਤਰਿਆ। ਕਿੰਨੇ ਦਾ ਦਵਾਂਗੇ? 400 ਰੁਪਏ ਦਾ।
ਸਿਰਫ?
ਸਿਰਫ 400 ਰੁਪਏ।
ਵੈਸੇ ਕਿੰਨੇ ਦਾ ਆਊ ਇਹ?
ਮਾਰਕੀਟ 'ਚ ਭਾਜੀ 1500 ਰੁਪਏ ਦਾ ਟ੍ਰਿਮਰ ਹੈ।
ਠੀਕ ਆ ਵੀਰੇ।
ਇਹ 1500 ਰੁਪਏ ਵਾਲੀ ਆਈਟਮ ਹੈ, 400।
ਓਕੇ ਵੀਰੇ।
ਇਹ ਚੈੱਕ ਕਰੋ, ਵੱਡਾ ਮੋਜ਼ਰ ਹੈ, ਐਡ ਵੀ ਆਂਦੀ ਇਹਦੀ। ਸਭ ਤੋਂ ਵੱਡੀ ਗੱਲ ਹੈ।
ਹਾਂਜੀ, ਇਹ ਤਾਂ ਹੈ। ਇਹ ਕਿੰਨੇ ਦਾ?
ਮਾਰਕੀਟ ਦੇ ਵਿੱਚ 2500 ਰੁਪਏ ਰੇਟ ਹੈ।
ਓਕੇ ਭਾਈ।
650 ਰੁਪਏ।
ਬੱਲੇ।
ਇਹ ਦੇਖੋ, ਕੈਪਸੂਲ ਹੈਗੇ ਆ।
ਹਾਂਜੀ ਵੀਰੇ।
ਇੱਕ ਕੈਪਸੂਲ 10 ਰੁਪਏ ਦਾ ਵੇਚਣਾ ਹੈ।
ਓਕੇ ਵੀਰੇ, ਇਹ ਕਾਹਦੇ ਲਈ ਹੈ ਇਹ?
ਠੀਕ ਹੈ ਤਾਂ ਇਹ ਹੇਅਰ ਕੈਪਸੂਲ ਹੈ, ਵਾਲ ਟੁੱਟਦੇ ਹੋਣ, ਝੜਦੇ ਹੋਣ, ਹਨਾ?
ਹਾਂਜੀ, ਪੈਣਾ ਕਿੰਨੇ ਦਾ?
60 ਪੀਸ ਦੀ ਡੱਬੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? 90 ਰੁਪਏ ਦੀ।
ਸਾਰੀ ਡੱਬੀ?
ਸਾਰੀ ਡੱਬੀ। ਇਹ ਦੇਖੋ, ਇਹ ਸ਼ੇਵਿੰਗ ਫੋਮ ਛੋਟੀ ਵੀ ਜ਼ੋਨ ਦੀ 45 ਰੁਪਏ, 100 ਰੁਪਏ ਸੇਲ ਕਰਨੀ ਦੀ।
ਓਕੇ ਵੀਰੇ।
ਠੀਕ ਹੈ ਜੀ। ਦੇਖੋ, 2 ਕਿਲੋ ਦਾ ਫੇਸ਼ੀਅਲ ਹੈ।
ਹਾਂਜੀ।
ਪਹਿਲਾਂ ਤੁਹਾਨੂੰ 300 ਰੁਪਏ ਦਾ ਕਿਹਾ ਹੋਇਆ, 240 ਰੁਪਏ ਦਾ ਲੱਗੇਗਾ।
ਓਕੇ।
ਪਹਿਲੇ ਨਹੀਂ ਕਦੀ ਦਿਖਾਈ ਤੁਹਾਨੂੰ।
ਹਾਂਜੀ।
ਹੇਅਰ ਸਪਰੇ 900 ਰੁਪਏ MRP ਹੈ।
ਓਕੇ ਵੀਰੇ।
ਕਿੰਨੇ ਦੀ ਪੈਣੀ? 200 ਦੀ।
ਓਕੇ ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਫੀਲਡਗੰਜ, ਸਾਗਰ ਬਾਈ ਕੋਲੇ ਆਏ ਜੀ ਦੁਬਾਰਾ। ਤੁਹਾਨੂੰ ਦਿਖਾਉਂਦੇ ਹਾਂ ਨਵੀਆਂ ਆਈਟਮਾਂ ਅੱਜ ਬਹੁਤ ਸਸਤੇ ਰੇਟਾਂ ਦੇ। ਵੀਡੀਓ ਨਾਲ ਬਣੇ ਰਹੋ। ਬਾਈ ਵੀ ਆ ਗਿਆ ਪਿੱਛੇ ਤੇ ਨਾਲ ਤੁਹਾਨੂੰ ਦਿਖਾਉਂਦੇ ਆਈਟਮ ਨਵੀਂ ਤੋਂ ਨਵੀਂ। ਤੁਸੀਂ ਉਲਾਂਭੇ ਦਿੰਦੇ ਹੋ ਵੀ ਉਹੀ ਆਈਟਮਾਂ ਪਾਈ ਜਾਂਦੇ ਆ, ਨਵੀਆਂ ਆਈਟਮਾਂ ਦਿਖਾਵਾਂਗੇ ਤੇ ਰੇਟ ਦੇਖਿਓ, ਹੈਰਾਨ ਹੋ ਜਾਓਗੇ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ।
ਇਹ ਚੈੱਕ ਕਰੋ ਜੀ, ਇਹ ਟ੍ਰਿਮਰ ਹੈ ਜੀ, 240 ਰੁਪਏ ਦਾ ਟ੍ਰਿਮਰ ਹੈ।
ਓਕੇ।
ਠੀਕ ਹੈ ਜੀ। ਇਹ ਦੇਖੋ, ਵੱਡੇ ਟ੍ਰਿਮਰ ਗਾਹਕ ਲਾਈਕ ਕਰਦਾ। ਇਹ ਕਿੱਡਾ ਵੱਡਾ ਟ੍ਰਿਮਰ ਹੈ।
ਹਾਂਜੀ ਵੀਰੇ।
ਇਹ ਕੱਲ੍ਹ ਹੀ ਮਾਲ ਉਤਰਿਆ। ਕਿੰਨੇ ਦਾ ਦਵਾਂਗੇ? 400 ਰੁਪਏ ਦਾ।
ਸਿਰਫ?
ਸਿਰਫ 400 ਰੁਪਏ।
ਵੈਸੇ ਕਿੰਨੇ ਦਾ ਆਊ ਇਹ?
ਮਾਰਕੀਟ 'ਚ ਭਾਜੀ 1500 ਰੁਪਏ ਦਾ ਟ੍ਰਿਮਰ ਹੈ।
ਠੀਕ ਆ ਵੀਰੇ।
ਇਹ 1500 ਰੁਪਏ ਵਾਲੀ ਆਈਟਮ ਹੈ, 400।
ਓਕੇ ਵੀਰੇ।
ਇਹ ਚੈੱਕ ਕਰੋ, ਵੱਡਾ ਮੋਜ਼ਰ ਹੈ।
ਹਾਂਜੀ।
24 ਘੰਟੇ ਟੀਵੀ ਤੇ ਚੱਲੇਗਾ।
ਓਕੇ।
ਐਡ ਵੀ ਆਂਦੀ ਇਹਦੀ। ਸਭ ਤੋਂ ਵੱਡੀ ਗੱਲ ਹੈ, ਦੁਕਾਨਦਾਰ ਨੇ ਸਵੇਰ ਤੋਂ ਲੈ ਕੇ ਰਾਤ ਤੱਕ ਇਹੀ ਚੀਜ਼ ਯੂਜ਼ ਕਰਨੀ ਹੈ।
ਹਾਂਜੀ, ਇਹ ਤਾਂ ਹੈ। ਇਹ ਕਿੰਨੇ ਦਾ?
ਮਾਰਕੀਟ ਦੇ ਵਿੱਚ 2500 ਰੁਪਏ ਰੇਟ ਹੈ।
ਓਕੇ ਭਾਈ।
650 ਰੁਪਏ।
ਬੱਲੇ, ਉਹ ਸਿਰਾ ਕਰੀ ਜਾਂਦਾ।
ਇਹ ਚੈੱਕ ਕਰੋ, 650।
650। ਇਹ ਵੀ ਟ੍ਰਿਮਰ ਹੀ ਆ?
ਇਹ ਟ੍ਰਿਮਰ ਹੈ ਸਾਰੇ। ਇਹ ਤੁਹਾਨੂੰ ਕਦੀ ਉਸਤਰੇ ਨਹੀਂ ਦਿਖਾਏ ਆਪਾਂ।
ਓਕੇ। ਹਾਂਜੀ।
ਇਹ ਉਸਤਰੇ ਆ ਸਾਰੇ।
ਓਕੇ ਵੀਰੇ।
40-40 ਰੁਪਏ ਤੋਂ ਉਸਤਰੇ ਸਟਾਰਟ ਹੋ ਜਾਂਦੇ ਸਾਡੇ ਕੋਲ।
ਡੱਬਾ 40 ਦਾ?
ਭਾਜੀ, 40 ਰੁਪਏ ਦਾ ਪੀਸ।
40 ਰੁਪਏ ਦਾ ਪੀਸ ਉਸ ਤਰ੍ਹਾਂ।
ਤੁਸੀਂ ਬਾਜ਼ਾਰੋਂ 150 ਰੁਪਏ ਦਾ, 100 ਰੁਪਏ ਤੋਂ ਘੱਟ ਨਹੀਂ ਲੈਂਦੇ। ਇਹ ਅੱਗੇ ਨਹੀਂ ਕਦੀ ਆਈਟਮਾਂ ਦਿਖਾਈਆਂ।
ਠੀਕ ਆ ਵੀਰੇ।
ਇਹ ਦੇਖੋ, ਇਹ ਸਪਾ ਕੈਪ ਆ ਗਈ, ਹਨਾ?
ਹਾਂਜੀ ਵੀਰੇ।
ਸਪਾ ਕੈਪ ਤੁਹਾਨੂੰ 500-700 ਰੁਪਏ ਦੀ ਬਾਜ਼ਾਰੋਂ ਮਿਲਦੀ ਹੈ।
ਹਾਂਜੀ ਵੀਰੇ।
160 ਰੁਪਏ ਦੀ ਦੇ ਦਾਂਗਾ।
ਉਹ ਬੱਲੇ ਬਾਈ।
160 ਰੁਪਏ ਦੀ ਸਪਾ ਕੈਪ।
ਓਕੇ ਵੀਰੇ, ਓਕੇ।
ਠੀਕ ਹੈ ਜੀ।
ਦੇਖੀ ਚੱਲੋ, ਅੱਗ ਕੱਢਦਾ ਅੱਜ।
ਇਹ ਦੇਖੋ, 2 ਕਿਲੋ ਦਾ ਫੇਸ਼ੀਅਲ ਹੈ।
ਹਾਂਜੀ ਵੀਰੇ।
ਪਹਿਲੇ ਨਹੀਂ ਦਿਖਾਇਆ ਤੁਹਾਨੂੰ ਕਦੀ।
ਹਾਂਜੀ।
ਪਹਿਲਾਂ ਤੁਹਾਨੂੰ 300 ਰੁਪਏ ਦਾ ਕਿਹਾ ਹੋਇਆ, 240 ਰੁਪਏ ਦਾ ਲੱਗੇਗਾ।
ਓਕੇ। ਰੇਟ ਹੋਰ ਘਟਾ ਦੇ ਬਾਈ ਨੇ।
ਮੈਂ ਕਿਹਾ ਰੂਹ ਖੁਸ਼ ਕਰ ਦਾਂਗਾ ਤੁਹਾਡੀ। ਇਹ ਦੇਖੋ, ਕੌਨਸ ਹੈਗੀਆਂ ਨੇ।
ਹਾਂਜੀ ਵੀਰੇ।
12-12 ਰੁਪਏ।
ਓਕੇ ਬਾਈ।
ਬਾਜ਼ਾਰੋਂ ਤੁਸੀਂ 30 40 ਰੁਪਏ, 50 ਰੁਪਏ ਦੀ ਖਰੀਦਦੇ ਹੋ ਨਾ।
ਹਾਂਜੀ।
12 ਰੁਪਏ।
ਇਹ ਕਟਿੰਗ ਸ਼ੀਟਾਂ ਆ ਗਈਆਂ, ਕਟਿੰਗ ਸ਼ੀਟ 90 ਰੁਪਏ। ਇਹ ਦੇਖੋ HR spray, ਪਹਿਲੇ ਨਹੀਂ ਕਦੀ ਦਿਖਾਈ ਤੁਹਾਨੂੰ।
ਹਾਂਜੀ।
ਹੇਅਰ ਸਪਰੇ 900 ਰੁਪਏ MRP ਹੈ।
ਓਕੇ ਵੀਰੇ।
ਕਿੰਨੇ ਦੀ ਪੈਣੀ? 200 ਦੀ।
ਓਕੇ ਵੀਰੇ।
900 ਵਾਲੀ 200।
ਬੱਲੇ।
ਇਹ ਦੇਖੋ ਸ਼ੇਵਿੰਗ ਜੈਲ ਹੈ।
ਹਾਂਜੀ ਵੀਰੇ।
70 ਰੁਪਏ।
ਠੀਕ ਆ ਵੀਰੇ, ਦੇਖੀ ਚੱਲੋ ਅੱਗੇ ਤੋਂ ਅੱਗੇ।
ਐਂਡ ਕਰਾ ਦੇਣੀ ਅੱਜ। ਅੱਜ ਭਰਾ ਆਇਆ ਬੜੇ ਦਿਨਾਂ ਬਾਅਦ ਤੇ ਰੂਹ ਖੁਸ਼ ਕਰ ਰਿਹਾ ਆ ਕੇ। ਰੀਜ਼ਨ ਵੀ ਇਹਦੇ ਕੋਲ ਹੀ ਕੰਮ ਬਹੁਤ ਹੁੰਦਾ ਆ, ਟਾਈਮ ਨਹੀਂ ਇਹਦੇ ਕੋਲ। ਇਹ ਦੇਖੋ ਕੈਪਸੂਲ ਹੈਗੇ ਆ।
ਹਾਂਜੀ ਵੀਰੇ।
ਇੱਕ ਕੈਪਸੂਲ 10 ਰੁਪਏ ਦਾ ਵੇਚਣਾ ਹੈ।
ਓਕੇ ਵੀਰੇ, ਇਹ ਕਾਹਦੇ ਲਈ ਹੈ ਇਹ?
ਠੀਕ ਹੈ ਤਾਂ ਇਹ ਹੇਅਰ ਕੈਪਸੂਲ ਹੈ, ਵਾਲ ਟੁੱਟਦੇ ਹੋਣ, ਝੜਦੇ ਹੋਣ, ਹਨਾ।
ਹਾਂਜੀ, ਪਾਣਾ ਕਿੰਨੇ ਆ?
60 ਪੀਸ ਦੀ ਡੱਬੀ ਹੈ, ਤੁਹਾਨੂੰ ਕਿੰਨੇ ਦੀ ਪੈਣੀ? 90 ਰੁਪਏ ਦੀ।
ਸਾਰੀ ਡੱਬੀ?
ਸਾਰੀ ਡੱਬੀ।
ਓਕੇ ਵੀਰੇ।
10 ਰੁਪਏ ਦਾ ਇੱਕ ਵੇਚਣਾ, 600 ਦੀ ਵਿਕਣੀ ਹੈ।
ਠੀਕ ਆ ਵੀਰੇ।
ਇਹ ਦੇਖੋ, ਇਹ ਪਾਊਡਰ ਵੈਕਸ ਹੈ, ਵਾਲ ਵੂਲ ਖੜੇ ਕਰਨ ਨੂੰ, ਹਨਾ।
ਹਾਂਜੀ ਬਾਈ। ਓਕੇ ਵੀਰੇ। ਹਾਂਜੀ ਹਾਂਜੀ।
ਆ ਪਾਊਡਰ ਵੈਕਸ ਤੇ MRP check ਕਰੋ, 300 ਰੁਪਏ MRP ਹੈ, 90 ਰੁਪਏ ਲਾਉਂਗਾ।
ਓਕੇ, ਸਿਰਾ ਕਰਦੇ ਆ, ਚੱਕੀ ਚੱਲ ਫੱਟੇ।
ਕਲੀਨਜ਼ਿੰਗ ਮੈਂ ਇਹ ਦੇਖੋ, ਸਾਰੇ ਬਲੇਡ ਆ,
ਸਿਮ ਵਾਲਾ ਬਾਅਦ ਚ ਕਰ ਲਾਂਗੇ, ਠੀਕ ਆ।
ਹਾਂਜੀ ਵੀਰੇ, ਬਲੇਡ ਆ।
ਸਾਰੇ ਬਲੇਡ ਆ, ਹਨਾ।
ਹਾਂ।
80 ਰੁਪਏ ਦਾ ਪੱਤਾ।
ਓਕੇ ਵੀਰੇ।
ਖੋਲ ਕੇ ਦਿਖਾਣਾ ਤੁਹਾਨੂੰ, ਇਹ ਚੀਜ਼ਾਂ ਦੀ ਵੀਡੀਓ ਅੱਗੇ ਨਹੀਂ ਪਾਈ ਆਪਾਂ ਕਦੀ।
ਇਹ ਬਲੇਡ ਦੀ ਪਾਈ ਆ ਆਪਾਂ।
ਇਹ ਦੇਖੋ 80 ਰੁਪਏ।
ਓਕੇ ਵੀਰੇ।
ਠੀਕ ਹੈ ਜੀ। ਇਹ RK ਆ 375।
ਠੀਕ ਆ ਬਾਈ।
ਔਰ ਤੁਹਾਨੂੰ ਪਤਾ ਤੁਸੀਂ 600-700 ਰੁਪਏ ਦਾ ਪੈਕਟ ਲੈਂਦੇ ਹੋ, 700 ਤੇ 375 ਅੱਧੋ ਅੱਧ ਦਾ ਫਰਕ ਪੈ ਗਿਆ।
ਠੀਕ ਆ ਵੀਰੇ।
ਠੀਕ ਹੈ ਜੀ।
ਹਾਂ, ਇਹ ਤਾਂ ਹੈ।
ਇਹ ਬਿਗ ਸ਼ੋਟ ਹੈ,
ਸਮੂਥਨਿੰਗ ਯੂਜ਼ ਮਾਰ ਲਓ, ਸਮੂਥਨਿੰਗ ਯੂਜ਼ ਮਾਰ ਲਓ,
ਆ ਓਸਕਰ ਕੰਪਨੀ ਦਾ ਬ੍ਰਾਂਡ ਆ, 186 ਰੁਪਏ MRP ਹੈ, 50 ਰੁਪਏ।
ਹਾਂਜੀ। ਹਾਂਜੀ। ਬਹੁਤ ਵਧੀਆ ਬਾਈ।
ਹੈ ਗੱਲਬਾਤ। ਇਹ ਸਾਰੀਆਂ ਫੋਮਸ ਲੱਗੀਆਂ, ਸ਼ੇਵਿੰਗ ਫੋਮ ਹੈ ਸਾਰੀਆਂ 80-80 ਰੁਪਏ। ਅਜੇ ਛੋਟੀ ਲੈਣੀ ਨਾ,
ਠੀਕ ਆ ਵੀਰੇ।
ਮੈਨੂੰ ਉਹਦੇ ਵੱਡੇ ਪਾਉਚ ਦੇ ਇਹਦੇ ਨਿਊਟਰੀਲਾਈਜ਼ਰ ਵਾਲੇ।
ਇਹ ਦੇਖੋ, ਇਹ ਸ਼ੇਵਿੰਗ ਫੋਮ ਛੋਟੀ ਵੀ ਜ਼ੋਨ ਦੀ 45 ਰੁਪਏ, 100 ਰੁਪਏ ਸੇਲ ਕਰਨੀ ਦੀ।
ਛੋਟੇ ਆ।
ਓਕੇ ਵੀਰੇ।
ਠੀਕ ਹੈ ਜੀ।